ਲਓ ਵੀ ਮਿੱਤਰੋ, ਜਿਹੜੇ ਭਰਾਵਾਂ ਨੇ ਘਰੇ ਘੋੜਾ ਤਿਆਰ ਕਰਨਾ ਜਿਹਦੀ ਹਾਈਟ ਵੀ ਹੋਵੇ, ਲਾਈਨ ਦਾ ਵੀ ਸੌ ਪਰਸੈਂਟ ਕਨਫਰਮ ਹੋਵੇ, ਤਾਂ ਆਹ ਵੀਡੀਓ ਦੇਖ ਲਓ। ਬਸ ਆਪਾਂ ਤਿੰਨ ਕੁ ਮਿੰਟਾਂ ਦਾ ਸਮਾਂ ਲੈਣਾ, ਜਿਹਦੇ ਵਿੱਚ ਤੁਹਾਨੂੰ ਸਾਰੀ ਡਿਟੇਲ ਦੇ ਦੇਣੀ, ਕਿਹੜਾ ਖਾਨਦਾਨ ਆ, ਕੀ ਉਮਰ ਆ। ਬਸ ਆਪਣੀ ਤਾਂ ਇੰਨੀ ਗਾਰੰਟੀ ਹੋਊ, ਲਾਈਨ ਕਨਫਰਮ ਹੋਊ ਬਾਈ, ਚਾਹੇ ਡੀ ਐਨ ਏ ਤਾਈਂ ਕਰਾ ਲਿਓ। ਦੂਜੀ ਘੋੜਾ ਨਾ ਬਣੇ ਫੇਰ ਆਪਾਂ ਬੈਠੇ ਹਾਂ, ਪਰ ਸੇਵਾ ਕਰਨਾ ਤੁਹਾਡਾ ਫਰਜ਼ ਹੈ, ਬਿਨਾਂ ਸੇਵਾ ਤੋਂ ਨਹੀਂ ਬਣਨਾ। ਪਰ ਜਿਹੜੀ ਇਹਦੇ ਮਾਂ ਪਿਓ ਦੀ ਹਾਈਟ ਆ ਜਾਂ ਬੱਚਾ ਹਾਈਟ ਦਿਖਾ ਰਿਹਾ, ਬੱਚਾ ਘੋੜਾ ਸੌ ਪਰਸੈਂਟ ਬਣੂ। ਨਖਰਾ ਪੂਰਾ, ਬਰੀਕੀਆਂ ਪੂਰੀਆਂ ਤੇ ਹੈ ਵੀ ਆਪਣੇ ਪੰਜਾਬ ਨਸਲ ਦਾ, ਮੱਝੂ ਕੇ ਖਾਨਦਾਨ ਚੋਂ, ਫਿਰ ਤਾਂ ਇਹਦਾ ਘੋੜਾ ਬਣਨਾ ਵੱਟ ਤੇ ਪਿਆ। ਪਹਿਲਾਂ ਤਾਂ ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਤਰੀਕ ਪੰਜ ਅਪ੍ਰੈਲ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ ਹੈ ਜੀ, ਤੇ ਅੱਜ ਪੰਜਾਬ ਨਸਲ ਦਾ ਬਹੁਤ ਹੀ ਚੰਗਾ ਵਛੇਰਾ ਤੁਹਾਡੇ ਸਾਹਮਣੇ ਲਿਆਏ ਆ। ਬਹੁਤ ਚੰਗੀ ਬਰੀਕੀ ਆ, ਚੰਗੇ ਹੱਡ ਪੈਰਾਂ ਦਾ ਤੇ ਕੱਦ ਕਰਨ ਵਾਲਾ ਵਛੇਰਾ। ਸਾਰੀ ਡਿਟੇਲ ਵੀਡੀਓ ਦੇ ਵਿੱਚ ਦਵਾਂਗੇ। ਬਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਭਰਾਵਾਂ ਤਾਈਂ ਇਹ ਵੀਡੀਓ ਪਹੁੰਚਦੀ ਰਹੇ। ਜੇ ਮਾਰਕੀਟ ਨਾਲੋਂ ਸਸਤਾ ਜਾਨਵਰ ਤੁਸੀਂ ਵੀ ਲੱਭਦੇ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ, ਨਵੀਂ ਨਵੀਂ ਵੀਡੀਓ ਦੇਖਦੇ ਰਹੋ ਜੀ। ਦੋਸਤੋ, ਜਿਵੇਂ ਆਪਾਂ ਦੱਸਿਆ, ਵਛੇਰਾ ਮੱਝੂ ਕੇ ਖਾਨਦਾਨ ਚੋਂ, ਪੰਜਾਬ ਨਸਲ ਚੋਂ ਤੇ ਪੰਜਾਬ ਨਸਲ ਦੇ ਪੂਰੇ ਟੌਪ ਦੇ ਘੋੜਿਆਂ ਚੋਂ ਆ। ਫਤਿਹ ਦਾ ਪੋਤਾ ਜੀ, ਜਿਹੜਾ ਬਾਈ ਜੱਸੜ ਹੋਣਾ ਕੋਲ ਹੁੰਦਾ, ਚੈਂਪੀਅਨ ਰਿਹਾ ਹੋਇਆ ਫਤਿਹ। ਖੜਨੀ ਖੁੜਨੀ ਦਾ ਜਮਾਂ ਹੀ ਆਪਦੇ ਪਿਓ ਤੇ ਦਾਦੇ ਤੇ ਆ। ਫਤਿਹ ਦਾ ਪੋਤਾ ਬਾਈ ਬਿੱਟੂ ਬਮਾਲ ਹੋਣਾ ਕੋਲ ਗੁਰਫਤਿਹ ਘੋੜਾ ਨੀਲਾ ਜੀ, ਉਹਦਾ ਬੱਚਾ। ਮਾਂ ਇਹਦੀ ਰਤਨਾਕਰ ਲਾਈਨ ਚੋਂ ਆ ਜੀ। ਬੱਚੇ ਦੇ ਸਿਰਫ ਮੱਥੇ ਨਿੱਕਾ ਜਿਹਾ ਫੁੱਲ ਆ ਤੇ ਹੋਰ ਸਾਰਾ ਬਲੈਕ ਆ। ਰੰਗ ਰੁੰਗ ਬਹੁਤ ਸੋਹਣਾ ਕੱਢਦਾ ਹੁੰਦਾ ਥੱਲੋਂ, ਜਿਵੇਂ ਦੁੱਧ ਨੂੰ ਹੀ ਲਾ ਰਿਹਾ ਬੱਚਾ। ਨੌ ਕੁ ਮਹੀਨੇ ਉਮਰ ਆ, ਪਰ ਬੱਚੇ ਦੀ ਲੱਤ ਦੀ ਨਲੀ ਚੈੱਕ ਕਰ ਲਿਓ ਤੇ ਗਰਦਨ ਦੀ ਲੰਬਾਈ ਚੈੱਕ ਕਰ ਲਿਓ। ਗਰਦਨ ਲੰਬੀ ਦੇ ਨਾਲ ਨਾਲ ਕੁੰਡ ਆ, ਜਿਵੇਂ ਮਾਰਵਾੜੀ ਕਰੈਕਟਰ ਮੇਰੇ ਹਿਸਾਬ ਨਾਲ ਇਹਦੇ ਰਤਨਾਕਰ ਲਾਈਨ ਚੋਂ ਆ, ਪਰ ਇਹਦੇ ਪਿਓ ਦੀ ਵੀ ਤੇ ਦਾਦੇ ਦੀ ਗਰਦਨ ਤਾਂ ਬਹੁਤ ਸੋਹਣੀ ਸੀ। ਮਣੀਆਂ ਮੁਣੀਆਂ ਬਹੁਤ ਬਰੀਕ ਆ, ਲੰਮੀ ਧੌਣ ਆ, ਛੋਟਾ ਕੰਨ ਆ ਤੇ ਕੁੰਡੀ ਵਾਲਾ ਕੰਨ। ਬਰੀਕੀ ਦੇ ਨਾਲ ਨਾਲ ਲੈਂਥ ਵੀ ਬਹੁਤ ਆ ਦੋਸਤੋ। ਨਹੀਂ ਆਮ ਤੌਰ ਤੇ ਆਪਾਂ ਦੇਖਦੇ ਹਾਂ ਕਈ ਵਾਰ ਮਾਰਵਾੜੀ ਘੋੜਿਆਂ 'ਚ ਜਿਹੜੀ ਆ ਲੈਂਥ ਦੀ ਕਮੀ ਆ ਜਾਂਦੀ ਹੈ, ਪਰ ਉਹ ਆਪਣੇ ਪੰਜਾਬ ਨਸਲ ਦੇ ਮੱਝੂ ਕੇ ਖਾਨਦਾਨ ਨੇ ਬਹੁਤ ਪੂਰੀ ਕੀਤੀ। ਜਿਵੇਂ ਆਪਾਂ ਦੇਖੋ ਬੱਚੇ ਦੀ ਲੈਂਥ ਦੇਖੋ ਪੂਰੀ ਆ, ਬਾਕੀ ਪੈਰ ਦਾ ਸਾਈਜ਼, ਚੈਸਟ ਦਾ ਸਾਈਜ਼ ਪੂਰਾ ਨਰੋਆ। ਮੰਨ ਲਓ ਬੱਚਾ ਸਾਂਭਿਆ ਜਾਵੇ ਤਾਂ ਪੂਰਾ ਟੌਪ ਦਾ, ਪੂਰੀ ਹਾਈਟ ਵਾਲਾ, ਪੂਰੀ ਬਰੀਕੀ ਵਾਲਾ ਬਣੂ। ਬਾਲ ਭੌਰੀਆਂ ਦਾ ਜਮਾਂ ਸਾਫ਼ ਆ ਦੋਸਤੋ। ਤੇ ਉਮਰ ਨੌ ਕੁ ਮਹੀਨੇ ਦੇ ਮਨ ਲੱਗੀ ਹੋਈ ਆ। ਮੱਥੇ ਵਾਲੀ ਭੌਰੀ ਸਿੰਗਲ ਆ, ਉੱਚੀ ਆ, ਸਿੱਟਾ ਸੁੱਟਾ ਹੈ ਨਹੀਂ। ਬਾਲ ਭੌਰੀਆਂ ਦਾ ਬਿਲਕੁਲ ਸਾਫ਼, ਖੜਨੇ ਖੁੜਨੇ ਦਾ ਬਹੁਤ ਚੰਗਾ। ਨੰਬਰ ਦੇ ਦਿੱਤਾ ਥੱਲੇ, ਜਾਇਜ਼ ਰੇਟ 'ਚ ਬਣ ਜੂ। ਜਿਹੜੇ ਭਰਾ ਦੇ ਪਸੰਦ ਹੋਏ ਫੋਨ ਲਾ ਲਿਓ। ਧੰਨਵਾਦ।